ਸ਼ੋਸ਼ਲ ਮੀਡੀਆ ਤੇ ਹਰ ਸਮੇਂ ਆਪਣੇ ਸਵਾਲ ਜਵਾਬ ਲੈ ਕੇ ਹਾਜ਼ਰ ਰਹਿਣ ਤੇ ਹਲਕਾ ਜਲਾਲਾਬਾਦ ਤੋਂ ਸੁਖਬੀਰ ਸਿੰਘ ਬਾਦਲ ਦੇ ਵਿਰੁੱਧ ਆਜ਼ਾਦ ਉਮੀਦਵਾਰ ਵਿਧਾਨ ਸਭਾ ਤੋਂ ਚੋਣ ਲੜਨ ਵਾਲੇ ਵਿਸ਼ਵਦੀਪ ਸਿੰਘ ਫਾਜ਼ਿਲਕਾ ਨੂੰ ਸਥਾਨਕ ਪੁਲਿਸ ਪ੍ਰਸ਼ਾਸਨ ਵੱਲੋਂ ਵੱਖ-ਵੱਖ ਧਾਰਾਵਾਂ ਦੇ ਤਹਿਤ ਕੀਤਾ ਗਿਆ ਗ੍ਰਿਫਤਾਰ।
ਬਾਈ ਜੀ, ਕਿਹੜਾ ਪਿੰਡ ਹੈ ਜੀ ਤੁਹਾਡਾ, ਕੀ ਨਾਮ ਹੈ?
ਮਾਹੂਆਣਾ ਬੋਦਲਾ ਜੀ, ਜ਼ਿਲ੍ਹਾ ਫਾਜ਼ਿਲਕਾ।
ਤੁਹਾਡੇ ਪਿੰਡ 'ਚ ਇੱਕ ਮਸਲਾ ਹੋਇਆ ਜੀ, ਜ਼ਮੀਨ ਨੂੰ ਲੈ ਕੇ ਕੋਈ ਵਿਵਾਦ ਹੋਇਆ ਜੀ, ਕੀ ਮਸਲਾ ਜੀ?
ਜੀ ਜੀ। ਮਸਲਾ ਇਹ ਹੈ ਜੀ, ਤਿੰਨ ਵਾਰੀ ਪਹਿਲਾਂ ਪੰਚਾਇਤੀ ਬੋਲੀ ਹੋਈ ਸੀਗੀ ਪਲਾਟਾਂ ਦੀ, ਤਿੰਨ ਵਾਰੀ ਕੈਂਸਲ ਹੋਣ ਤੋਂ ਬਾਅਦ ਜਿਹੜੀ ਆ ਚੌਥੀ ਵਾਰੀ ਬੋਲੀ ਸਹੀ ਚੜ ਗਈ। ਉਹਦੇ ਵਿੱਚ ਇੱਕ ਇਹ ਆ ਬੰਦਾ, ਇਸ ਬੰਦੇ ਨੇ ਜ਼ਮੀਨ ਖਰੀਦੀ, ਇੱਕ ਇਹ ਆ ਤੇ ਇੱਕ ਇਹ ਆ। ਇਹ ਮੈਂਬਰ ਸਾਬਕਾ ਮੌਜੂਦਾ ਮੈਂਬਰ ਵੀ ਨੇ ਤੇ ਨਾਲ ਇੱਕ ਨਾਂ ਤੇ ਜਿਹੜਾ ਐਸਸੀ ਪਲਾਟ ਹੈਗਾ ਉਹ ਇਹਨਾਂ ਦੇ ਨਾਂ ਤੇ ਚੜਿਆ ਹੋਇਆ। ਹਾਂਜੀ,
ਇੱਕ ਚੌਥਾ ਪਲਾਟ ਹੈ ਜੀ, ਉਹ ਇੱਕ ਹੋਰ ਐਸੀ ਪਰਿਵਾਰ ਆ ਸਾਡਾ, ਉਹਨਾਂ ਦੇ ਨਾਂ ਤੇ ਸਰਜੀਤ ਸਿੰਘ, ਉਹਦੇ ਨਾਮ ਤੇ
ਹਾਂ, ਉਹ ਉਹ ਉਹਦੇ ਨਾਮ ਤੇ, ਸਰਜੀਤ ਦੇ ਨਾਮ ਤੇ, ਉਹ ਬੰਦਾ ਮੌਕੇ ਤੇ ਹਾਜ਼ਰ ਨਹੀਂ। ਹਾਂਜੀ,
ਤੇ ਕੁਝ ਪਿੰਡ ਵਾਲਿਆਂ ਦਾ ਆਰੋਪ ਵੀ ਹੈ ਵੀ ਜਿਹੜੀ ਬੋਲੀ ਨਹੀਂ ਕਰਵਾਈ ਗਈ, ਧੱਕੇ ਨਾਲ ਹੀ ਜਿਹੜੀ ਜ਼ਮੀਨ ਵਾਹੀ ਜਾ ਰਹੀ।
ਨਹੀਂ, ਉਹਦੇ ਲਈ ਤਾਂ ਅਠਾਈ ਤਰੀਕ ਦੇ ਕੈਸ਼ ਵੀ ਜਮ੍ਹਾਂ ਜੀ, ਧੱਕੇ ਨਾਲ ਕੀ ਹੋ ਗਿਆ? ਮਸਲਾ ਕੱਲ ਦਾ ਵਿਗੜਿਆ, ਪੈਸੇ ਅਠਾਈ ਤਰੀਕ ਨੂੰ ਜਮ੍ਹਾਂ, ਇਹ ਕਿਵੇਂ ਹੋ ਸਕਦਾ? ਇਹ ਤਾਂ ਉਹਦੇ ਵੱਲੋਂ ਬਣਾਇਆ ਗਿਆ ਇੱਕ ਬੰਦੇ ਵੱਲੋਂ, ਸਾਡੇ ਪਿੰਡ ਦੇ ਵੱਲੋਂ। ਇਹ ਉਹਦੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾਗਾ। ਕਾਗਜ਼ ਚੈੱਕ ਕਰੋ ਨਾ ਜਾ ਕੇ, ਸੈਕਟਰੀ ਕੋਲੋਂ ਚੈੱਕ ਕਰਵਾਓ, ਵੀਡੀਓ ਦਫ਼ਤਰ ਜਾਣ, ਕਾਗਜ਼ ਚੈੱਕ ਕਰਵਾਉਣ ਵੀ ਕਿੰਨੀ ਤਰੀਕ ਦੀ ਸਾਡੀ ਪੇਮੈਂਟ ਜਮ੍ਹਾਂ।
ਗੁਰੂ ਗੁਰੂ ਘਰੋਂ ਜੀ ਲੌਸਮੈਂਟ ਹੋਈ ਆ।
ਤਿੰਨ ਵਾਰੀ ਅਨਾਉਂਸਮੈਂਟਾਂ ਕਰਵਾ ਕੇ ਤਿੰਨ ਬੋਲੀਆਂ ਵੀ ਕੈਂਸਲ ਹੋਈਆਂ। ਮੈਂ ਪਹਿਲਾਂ ਦੱਸਤੀ ਗੱਲ, ਤਿੰਨ ਵਾਰੀ ਬੋਲੀ ਕੈਂਸਲ ਹੋਈ ਆ, ਚੌਥੀ ਵਾਰੀ ਜਾ ਕੇ ਬੋਲੀ ਸਿਰੇ ਲੱਗੀ ਆ ਜਾ ਕੇ।
ਜਿਹੜੀ ਤੁਸੀਂ ਪੇਮੈਂਟ ਦੀ ਗੱਲ ਕਰ ਰਹੇ ਹੋ, ਜਮ੍ਹਾਂ ਕਰਵਾਈ ਹੈ, ਉਹ ਤੁਸੀਂ ਕੈਸ਼ ਜਮ੍ਹਾਂ ਕਰਾਈ ਕਿ ਚੈੱਕ ਨਾਲ ਜਮ੍ਹਾਂ?
ਉਹਦੇ ਵਿੱਚ ਕੈ- ਕੈਸ਼ ਵੀ ਹੈ ਤੇ ਚੈੱਕ ਹੋਇਆ ਵੀ, ਦੋਨੋਂ ਹੀ ਆ ਪੇਮੈਂਟ, ਦੋਨੋਂ ਹੀ।
ਕਿੰਨੇ ਤਰੀਕ ਦੀ ਕਹਿ ਰਹੇ ਹੋ ਤੁਸੀਂ ਬੋਲੀ?
ਅਠਾਈ ਤਰੀਕ,
ਅਠਾਈ ਮਈ ਦੀ?
ਉਨੱਤੀ ਉਨੱਤੀ ਨੂੰ ਪੈਸੇ ਜਮ੍ਹਾਂ ਹੋਏ।
ਸੌਰੀ, ਉਨੱਤੀ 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 ਨੂੰ ਕੈਸ਼ ਜਮ੍ਹਾਂ ਹੋਇਆ, ਅਠਾਈ ਨੂੰ ਬੋਲੀ ਉਹ, ਉਨੱਤੀ ਮਈ ਦੀ ਜੀ, ਉਨੱਤੀ ਮਈ ਦੀ।
ਉਨੱਤੀ ਮਈ ਦੀ ਕਿ? ਹਾਂਜੀ ਬਾਈ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਗੁਰਮੀਤ ਸਿੰਘ ਨੰਬਰਦਾਰ, ਪਿੰਡ ਮਾਹੂਆਣਾ ਬੋਦਲਾ ਜੀ। ਤੇ
ਤੁਹਾਡੇ ਪਿੰਡ 'ਚ ਇੱਕ ਜ਼ਮੀਨ ਨੂੰ ਲੈ ਕੇ, ਸਰਕਾਰੀ ਬੋਲੀ ਨੂੰ ਲੈ ਕੇ ਵਿਵਾਦ ਹੋਇਆ ਜੀ, ਕੀ ਮਸਲਾ ਜੀ?
ਕੋਈ ਮਸਲਾ ਨਹੀਂ ਜੀ, ਇਹ ਤਿੰਨ ਵਾਰੀ ਗੁਰਦੁਆਰਾ ਸਾਹਿਬ ਚ ਅਲੌਸਮੈਂਟ ਹੋ ਕੇ ਤੇ ਤਿੰਨ ਵਾਰੀ ਕੈਂਸਲ ਹੋ ਕੇ ਚੌਥੀ ਵਾਰੀ ਇਹ ਬੋਲੀ ਜਿਹੜੀ ਹੈ ਇਹਨਾਂ ਬੰਦਿਆਂ ਨੇ ਲਈ ਹੈ। ਦੋ ਐਸਸੀ ਹੈ ਬੰਦੇ ਤੇ ਦੋ ਜਰਨਲ ਹੈਗੇ ਆ, ਤੇ ਇਹਨਾਂ ਨੇ ਬਿਲਕੁਲ ਜੋ ਕਾਨੂੰਨ ਹੁੰਦੇ ਆ ਉਹਨਾਂ ਦੇ ਮੁਤਾਬਕ ਇਹ ਹੋਈ ਹੈ। ਕੋਈ ਇਸੇ ਇਹਦੇ ਚ ਕਿਸੇ ਦਾ ਕੋਈ ਵਾਧਾ ਘਾਟਾ ਨਾ, ਕੋਈ ਕਬਜ਼ਾ ਨਾ ਲੈਣਾ ਨਾ ਦੇਣਾ, ਜਿਵੇਂ ਅੱਗੇ ਪ੍ਰੋਸੈਸ ਚੱਲਦਾ ਉਵੇਂ ਹੀ ਬਿਲਕੁਲ ਚੱਲਦਾ।
ਤੁਹਾਡੇ ਪਿੰਡ ਵਾਲੇ ਕੀ ਦਾ ਆਰੋਪ ਹੈ ਜੀ, ਉਹ ਜਿਹੜਾ ਬੋਲੀ ਜਿਹੜੀ ਲੇਟ ਹੋਈ ਆ, ਲੇਕਿਨ ਨਰਮਾ ਉਹਦੇ ਵਿੱਚ ਪਹਿਲਾਂ ਬੀਜ ਦਿੱਤਾ ਗਿਆ ਜੀ।
ਨਹੀਂ ਜੀ ਨਹੀਂ, ਬਿਲਕੁਲ ਨਹੀਂ। ਇਹ ਤਾਂ ਕਬਜ਼ਾ ਵਿਸਾਖ ਦੇ ਪਹਿਲੀ ਨੂੰ ਤਾਂ ਮਤਲਬ ਕਬਜ਼ਾ ਸ਼ੋਅ ਹੁੰਦਾ ਜੀ। ਸਾ ਜੋ ਠੇਕੇਦਾਰ ਆ ਪੰਜਾਬ ਦੇ ਵਿੱਚ, ਤੁਸੀਂ ਪੁੱਛ ਲਓ ਵੀ ਵਿਸਾਖ ਦੀ ਪਹਿਲੀ ਨੂੰ ਉਹਨੇ ਕਬਜ਼ਾ ਲੈਣਾ ਹੁੰਦਾ ਜੀ, ਤੇ ਹੁਣ ਤਾਂ ਜੇਠ ਦਾ ਮਹੀਨਾ ਸਾਰਾ ਜਾ ਵੜਿਆ ਜੀ ਦੇਸੀ।
ਕਦੋਂ ਬੋਲੀ ਹੋਈ ਹੈ ਜੀ?
ਇਹ ਉਨੱਤੀ ਤਰੀਕ ਨੂੰ ਹੋਈ ਹੈ ਜੀ, ਉਨੱਤੀ।
ਤੁਸੀਂ ਮੌਜੂਦ ਸੀ ਜੀ ਉਸ ਟਾਈਮ ਬੋਲੀ ਵਿੱਚ?
ਮੈਂ ਮੌਜੂਦ ਨਹੀਂ ਜੀ, ਪਰ ਮੈਂ ਅਲੌਸਮੈਂਟਾਂ ਸੁਣਦਾ ਰਿਹਾ, ਬੰਦੇ ਮੇਰੇ ਕੋਲੋਂ ਗਏ ਆ। ਮੇਰੀ ਉਹਦੇ ਕੋਈ ਤਰੀਕ ਸੀ ਫਾਜ਼ਿਲਕਾ, ਮੈਂ ਉਹਦੇ ਗਿਆ, ਮੈਂ ਉਹਦੇ ਮੌਜੂਦ ਮੌਜੂਦ ਹੈ ਨਹੀਂ, ਪਰ ਮੈਂ ਪਿੰਡ ਦੇ ਜਿਹੜੇ ਮੇਰੇ ਕੋਲ ਲੋਕ ਮੋਹਰਾਂ ਲਾਉਣ ਆਉਂਦੇ ਆ, ਸਾਰੇ ਬੰਦੇ ਮੈਨੂੰ ਸੱਚਾਈ ਸਾਰੀ ਦਾ ਪਤਾ, ਮੈਨੂੰ ਦੱਸਦੇ ਰਹਿੰਦੇ ਲੋਕ।
ਵੀ ਐਂ ਬੋਲੀ ਹੋਈ ਐ, ਇਸ ਬੰਦੇ ਨੇ ਲਈ ਹੈ। ਇਹਦੇ 'ਚ ਕੋਈ ਬਿਲਕੁਲ ਨਹੀਂ ਕੋਈ ਹੇਰਾ ਨਹੀਂ ਫੇਰੀ ਨਹੀਂ, ਬਿਲਕੁਲ ਸਹੀ ਹੋਇਆ ਕੰਮ।
ਨਾਮ ਦਾ ਪਤਾ ਜੀ ਕਿਹੜੇ ਕਿਹੜੇ ਨਾਮ ਜਿਹੜੇ ਹੈਗੇ ਚਾਰ ਜਿਨ੍ਹਾਂ ਨੇ ਜ਼ਮੀਨ ਲਈ ਹੈ ਜੀ?
ਇਹ ਨਾਮ ਇਹ ਮ, ਆਪਣੇ ਹੈਗਾ ਜੀ, ਇੱਕ ਤਾਂ ਹਰਬੰਸ ਮੈਂਬਰ ਹੈ ਜੀ ਤੇ ਇੱਕ ਮੁੰਡਾ ਹੈਗਾ ਮਨਜੀਤ ਹੈ, ਸਰਜੀਤ, ਉਹ ਐਸਸੀ ਹੈ ਜੀ ਦੋਵੇਂ, ਤੇ ਇੱਕ ਹੈ ਕਰਨਾ ਹੈ ਮੁੰਡਾ ਤੇ ਇੱਕ ਜਗਦੀਪ ਹੈ ਜੀ ਬਰਾੜ। ਇਹਨਾਂ ਚਾਰਾਂ ਬੰਦਿਆਂ ਨੇ ਲਈ ਹੈ ਜੀ ਜ਼ਮੀਨ ਤੇ ਬੋਲੀ ਸਹੀ ਹੋ ਕੇ ਸਹੀ ਪ੍ਰੋਫੈਸ਼ਨ ਵਾਲੇ ਲਈ ਗਈ।
ਲੋਕ ਸਭਾ ਇਲੈਕਸ਼ਨ ਲੜਿਆ ਵਿਸ਼ਵਦੀਪ, ਉਹਨਾਂ ਨੂੰ ਅਰੈਸਟ ਕੀਤਾ ਗਿਆ, ਕੀ ਮਾਮਲਾ ਸੀਗਾ ਜੀ?
ਇਹ ਜੀ ਜਿੰਦਰ ਕੁਮਾਰ ਹੈਗਾ ਆਪਣਾ ਜੇਈ। ਇਲੈਕਸ਼ਨ ਜਿਹੜੀਆਂ ਪੰਚਾਇਤੀ ਚੋਣਾਂ ਭੰਗ ਹੋਣ ਤੋਂ ਬਾਅਦ ਪਿੰਡ ਮਾਹੂਆਂ ਦਾ ਪ੍ਰਬੰਧਕ ਲਗਾਇਆ ਗਿਆ ਸੀ। ਇਹਦੀ ਸਟੇਟਮੈਂਟ ਤੇ ਪਰਚਾ ਤੇ ਉਹਦੇ ਦੱਸਣ ਮੁਤਾਬਕ ਇਹ ਜਿਹੜਾ ਬੋਲੀ ਹੋ ਚੁੱਕੀ ਸੀ ਤੇ ਪਿੰਡ ਦੀ ਸ਼ਾਮਲਾਟ ਜ਼ਮੀਨ ਸੀਗੀ, ਉਹਦੀ ਬੋਲੀ ਉਨੱਤੀ ਤਰੀਕ ਨੂੰ ਹੋ ਚੁੱਕੀ ਸੀ, ਪੈਸੇ ਵੀ ਜਮ੍ਹਾਂ ਹੋ ਚੁੱਕੀ ਸੀ। ਜਿਹੜਾ ਇਹ ਇਹ ਵਿਸ਼ਵਦੀਪ ਹੈ, ਇਹ ਉਹ ਚੀਜ਼ ਨੂੰ ਮੰਨਦਾ ਨਹੀਂ ਸੀਗਾ, ਲੇਕਿਨ ਉਹ ਲੀਗਲੀ ਜੋ ਵੀ ਇਹਨਾਂ ਦੇ ਪ੍ਰਸ਼ਾਸਨ ਤੱਕ ਉਹਨਾਂ ਨੇ ਦੱਸਣ ਮੁਤਾਬਕ ਹੋ ਚੁੱਕੀ ਸੀ ਬੋਲੀ, ਪੈਸੇ ਜਮ੍ਹਾਂ ਹੋ ਚੁੱਕੇ ਸੀ। ਇਹਨੇ ਆਪਣੇ ਤੌਰ ਤੇ ਗੁਰਦੁਆਰੇ ਜਾ ਕੇ ਅਨਾਉਂਸਮੈਂਟ ਕਰਵਾਤੀ ਕਿ ਬੋਲੀ ਜਿਹੜੀ ਗਿਆਰਾਂ ਤਰੀਕ ਨੂੰ ਹੋ ਰਹੀ ਹੈ, ਤੇ ਲੇਕਿਨ ਗਿਆਰਾਂ ਤਰੀਕ ਨੂੰ ਜਦੋਂ ਇਹ ਪਹੁੰਚੇ, ਕੋਈ ਹੋਰ ਤਾਂ ਪਹੁੰਚੇ ਨਹੀਂ, ਇਹ ਦਸ ਬਾਰਾਂ ਬੰਦੇ ਲੈ ਕੇ, ਮੁੰਡੇ ਲੈ ਕੇ ਇਹਨਾਂ ਦੇ ਗਲ ਪੈ ਗਿਆ। ਘਰ ਇਹਨਾਂ ਦੇ ਅੰਦਰ ਆ ਕੇ ਦਫ਼ਤਰ, ਪ੍ਰਾਈਵੇਟ ਦਫ਼ਤਰ ਬਣਾਇਆ ਉਹਨਾਂ ਨੇ। ਜੇਈ ਸੀਗਾ ਅਹ ਰਜਿੰਦਰ ਕੁਮਾਰ ਤੇ ਨਾਲ ਇਹਦੇ ਸੀਗਾ ਅ, ਪੰਚਾਇਤ ਸੈਕਟਰੀ ਸੀਗਾ ਗੁਰਪ੍ਰੀਤ ਸਿੰਘ, ਠੀਕ ਹੈ ਜੀ। ਇਹਦੇ ਇਹਨਾਂ ਦੇ ਆ ਕੇ ਗਲ ਗੁਲ ਪਏ ਆ ਅਤੇ ਜਦੋਂ ਉਹਨਾਂ ਬਚਾਅ ਬਚੂ ਕਰਕੇ ਆਪਣਾ ਕੁੰਡਾ ਲਗਾ ਲਿਆ, ਬਾਹਰ ਇਹ ਇੱਟਾਂ ਰੋੜੇ ਮਾਰਦੇ ਰਹੇ ਕਰ। ਉਸ ਤੋਂ ਬਾਅਦ ਜੀ ਜਦੋਂ ਇਹ ਆ ਕੇ ਸਾਨੂੰ ਇਹਨਾਂ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਰਜਿੰਦਰ ਕੁਮਾਰ ਨੇ, ਇਹਨਾਂ ਦੀ ਸਟੇਟਮੈਂਟ ਦੇ ਬਿਹਾਫ ਤੇ ਅਸੀਂ ਇਹ ਫਰਦਰ ਅਸੀਂ ਵੱਖ-ਵੱਖ ਧਾਰਾਵਾਂ ਤੇ ਪਰਚਾ ਦੇ ਖਿਲਾਫ ਦੇ ਦਿੱਤਾ ਜੀ, ਠੀਕ ਹੈ। ਤਿੰਨ ਬੰਦੇ ਨਾਮ ਨਾਮਜ਼ਦ ਬਾਈ ਨੇਮ ਸੀਗੇ, ਬਾਕੀ ਦਸ ਬਾਰਾਂ ਨੌ ਨੇ ਤੇ ਕਾਰਵਾਈ ਜਾਰੀ ਹੈ ਜੀ ਇਹਦੇ ਮੁਤਾਬਕ ਜਾਰੀ।
ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਪੋਲੀਟੀਕਲ ਪ੍ਰੈਸ਼ਰ ਦੇ ਅਧੀਨ ਜਿਹੜਾ ਪਰਚਾ ਦਰਜ ਕੀਤਾ ਗਿਆ।
ਬਿਲਕੁਲ ਜੀ, ਬਿਲਕੁਲ ਜੀ, ਮੁਲਾਜ਼ਮ ਨੇ, ਸਰਕਾਰੀ ਮੁਲਾਜ਼ਮ ਨੇ, ਜੇਈ ਆ, ਪੰਚਾਇਤ ਸੈਕ- ਸੈਕਟਰੀ ਆ, ਉਹਨਾਂ ਦੇ ਗਲ ਪਿਆ, ਉਹਨਾਂ ਨੇ ਸਟੇਟਮੈਂਟ ਲਿਖਾਈ ਆ। ਕੋਈ ਫਰਦਰ ਕੋਈ ਇਹਦੇ ਤੇ ਕੋਈ ਪ੍ਰਭਾਵ ਨਹੀਂ, ਸਾਡਾ ਕੋਈ ਦਬਾਅ ਨਹੀਂ। ਇੰਡੀਪੈਂਡੈਂਟ ਜੋ ਵੀ ਹੈ, ਉਹਨਾਂ ਨੇ ਆਪਣਾ ਬਿਆਨ ਲਿਖਾਇਆ, ਜਿਹਦੇ ਮੁਤਾਬਕ ਜੋ ਹੈਗਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ। ਪਰਚਾ ਦਰਜ ਕੀਤਾ ਜੀ, ਇਹ ਦਬਾਅ ਹੇਠ ਨਹੀਂ ਕੀਤਾ ਜੀ।
ਮਾਮਲਾ ਜਿਹੜਾ ਦਰਜ ਹੋਇਆ, ਆਰਮ ਐਕਟ ਲੱਗਿਆ ਜੀ ਉਹਦੇ ਵਿੱਚ, ਤੇ ਘਰ ਵਾਲਿਆਂ ਦਾ ਕਹਿਣਾ ਜੀ ਕਿ ਜਿਹੜਾ ਪਿਸਟਲ ਹੈ ਉਸ ਟਾਈਮ ਸਾਡੇ ਕੋਲ ਮੌਜੂਦ ਸੀ, ਅਸੀਂ ਲਾਈਵ ਹੋ ਕੇ ਉਹਨੂੰ ਜਿਹੜਾ ਦਿਖਾਇਆ ਵੀ ਹੈ ਜੀ।
ਜਿਹੜਾ ਪਿਸਟਲ ਜਿਹੜਾ ਹੈਗਾ ਉਸ ਉਸ ਟਾਈਮ ਤੇ ਜਦੋਂ ਇਹ ਇਹ ਪਿਸਟਲ ਹੋ ਸਕਦਾ, ਮਤਲਬ ਉਹਨਾਂ ਦੇ ਮੁਤਾਬਕ ਤਾਂ ਪਿਸਟਲ ਹੈਗਾ ਸੀ ਕੋਲ, ਜਦੋਂ ਮੌਕੇ ਤੇ ਜਦੋਂ ਨਹੀਂ ਮਿਲਿਆ ਸਾਡੇ ਕੋਲ, ਉਹਨਾਂ ਨੇ ਹੋ ਸਕਦਾ ਘਰਦਿਆਂ ਨੂੰ ਫੜਾਤਾ ਹੋਵੇ, ਪਿੱਛੇ ਭੇਜਤਾ ਹੋਵੇ, ਲੇਕਿਨ ਇਹ ਵੀ ਉਸ ਟਾਈਮ ਇਹਨਾਂ ਦੇ ਦੱਸਣ ਮੁਤਾਬਕ ਪਿਸਟਲਾਂ ਨੂੰ ਦਿਖਾਇਆ ਗਿਆ ਸੀਗਾ। ਪਿਸਟਲ ਇਹਦਾ ਲਾਇਸੈਂਸੀ ਹੈਗਾ ਜੀ, ਬਾਕੀ ਉਹ ਦੇਖ ਲੈਣੇ ਕਿਹਦੇ ਨਾਂ ਤੇ ਹੈਗਾ, ਉਹ ਵੀ ਦੇਖਣਾ ਪਏਗਾ। ਬਾਕੀ ਇਹਦੇ ਇਹਦੇ ਫਾਦਰ ਨੇ ਜਿਹੜੀ ਹੈਗੀ ਆ ਐਮਪੀ ਦੀ ਇਲੈਕਸ਼ਨ ਲੜੀ ਸੀਗੀ, ਅਹ ਹੁਣ ਦੇਖਣਾ ਪਏਗਾ ਵੀ ਇਹ ਕਿਹਦੇ ਨਾਂ ਤੇ ਲਾਇਸੈਂਸ ਸੀਗਾ, ਇਹ ਅਸਲਾ ਸੀਗਾ।
ਕੀ ਜਿਹੜਾ ਇਹ ਮਾਮਲਾ ਕਿਵੇਂ ਲੱਗਦਾ ਜੀ, ਇਹ ਅਹ, ਕਿਸ ਤਰ੍ਹਾਂ ਜਿਹੜਾ ਇਹਨਾਂ ਦਾ ਮੂਡ ਸੀਗਾ, ਲੁੱਟ ਖੋਹ ਦਾ ਮੂਡ ਸੀ ਜਾਂ ਇਹਨਾਂ ਡਰਾਉਣ ਧਮਕਾਉਣ ਦਾ ਮੂਡ ਸੀਗਾ ਲੱਗਦਾ?
ਨਹੀਂ ਲੱਗਦਾ, ਇਹਦੇ ਤੋਂ ਤਫਤੀਸ਼ ਤੇ ਪ- ਅਹ ਅੱਗੇ ਸਾਹਮਣੇ ਆਊਗਾ, ਲੇਕਿਨ ਇਹ ਤਾਂ ਦਬਾਉਣ ਦਾ ਹੀ ਸੀ ਵੀ ਦਬਾ ਕੇ ਦੁਬਾਰਾ ਬੋਲੀ ਕਰਾਈ ਜਾਵੇ, ਧਮਕਾਉਣ ਦਾ ਹੋਰ ਇਹੀ ਆ, ਧਮਕਾ ਕੇ ਡਰਾ ਕੇ।
ਕਿਸੇ ਦੀ ਅਰੈਸਟ ਵੀ ਪਾਈ ਜਾਂਦੀ ਵਿੱਚ?
ਹਾਂਜੀ, ਅਰੈਸਟ ਪੈ ਗਈ, ਤਿੰਨ ਬੰਦਿਆਂ ਦੀ ਅਰੈਸਟ ਪੈ ਗਈ ਇਹਨਾਂ ਦੀ ਜਿਨ੍ਹਾਂ ਦੀ ਹੈਗੀ ਆ। ਬਾਕੀ ਜਿਹੜਾ ਫਰਦਰ ਜਿਹੜਾ ਹੈਗਾ, ਜਿਹੜੇ ਦਸ ਬਾਰਾਂ ਬੰਦੇ ਨੋਮੀਨੇਟ ਕੀਤੇ ਆ, ਉਹ ਜਿਹੜੇ ਹੈਗੇ ਆ ਅੱਗੇ ਅ, ਨਾਮਜ਼ਦ ਜਿਹੜੇ ਕੀਤੇ ਉਹ ਫੜ ਕੇ ਇਹ ਟੋਟਲ ਚਾ ਤਿੰਨ ਬੰਦੇ ਆ ਜੀ ਟੋਟਲ ਅਰੈਸਟ ਕੀਤੇ। ਦਸ ਬਾਰਾਂ ਜਿਹੜੇ ਜੋ ਤਸ- ਅ, ਅ, ਜਿਹੜੇ ਅਨਨੋਨ ਹੈਗੇ ਆ, ਤਸਦੀਕ ਹੋਣ ਤੋਂ ਬਾਅਦ, ਪਛਾਣ ਤੋਂ ਬਾਅਦ ਇਹਨਾਂ ਦੇ ਨਾਂ ਤੇ ਇੱਕ ਤਾਂ ਵਿਸ਼ਵਦੀਪ ਸਿੰਘ ਜੀ ਹੈ, ਠੀਕ ਹੈ ਜੀ, ਇੱਕ ਲਖਵਿੰਦਰ ਸਿੰਘ ਹੈ, ਇੱਕ ਜਤਿੰਦਰ ਸਿੰਘ ਹੈ।
ਨਾਮ ਕੀ ਕੀ ਹੈ ਜੀ ਇਹਨਾਂ ਦੇ?
ਹਾਂਜੀ,
ਅਦਾਲਤ ਵਿੱਚ ਪੇਸ਼ ਕਰਕੇ ਫਿਰ ਰਿਮਾਂਡ ਵੀ ਮੰਗਿਆ ਜਾਊਗਾ?
ਬਿਲਕੁਲ ਜੀ, ਬਿਲਕੁਲ ਮਾਨ ਲਿਆ ਜਾਵੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭੈਣ ਜੀ, ਕੀ ਨਾਮ ਹੈ ਤੇ ਕੀ ਮਸਲਾ ਜੀ ਤੁਹਾਡਾ?
ਵਿਸ਼ਵਦੀਪ ਦੀ ਮੰਮੀ ਆ ਵੀਰੇ।
ਹਾਂਜੀ।
ਵਿਸ਼ਵਦੀਪ ਨਾਲ ਕੱਲ ਦਾ ਧੱਕਾ ਹੋਈ ਜਾਂਦਾ।
ਜੀ।
ਵਿਸ਼ਵਦੀਪ ਨੂੰ ਪੰਚਾਇਤੀ ਪਲਾਟਾਂ ਦੀ ਬੋਲੀ ਬਦਲੇ ਵਿਸ਼ਵਦੀਪ ਨੂੰ ਬੁਲਾਇਆ ਗਿਆ ਆ। ਵਿਸ਼ਵਦੀਪ ਨੇ ਕਿਹਾ ਵੀ ਪੰਚਾਇਤੀ ਪਲਾਟਾਂ ਦੀ ਸਾਡੇ ਬੋਲੀ ਹੋਣੀ ਚਾਹੀਦੀ ਆ। ਇਹਨਾਂ ਨੇ ਕਹਿੰਦੇ ਨੌਂ ਤਰੀਕ ਨੂੰ ਹੋਊਗੀ। ਨੌਂ ਤਰੀਕ ਤੋਂ ਬਾਅਦ ਫਿਰ ਇਹ ਕਹਿੰਦੇ ਗਿਆਰਾਂ ਤਰੀਕ ਨੂੰ ਹੋਊਗੀ ਪੰਚਾਇਤੀ ਪਲਾਟਾਂ ਦੀ ਬੋਲੀ। ਵਿਸ਼ਵਦੀਪ ਹੋਰੀ ਕੱਲ ਚੱਲੇ ਸੀ ਅਰਨੀ ਵਾਲੇ, ਇਹਨਾਂ ਨੇ ਬੁਲਾ ਲਿਆ ਵਿਸ਼ਵਦੀਪ ਨੂੰ। ਵੇਖ ਕੇ ਇਹਨਾਂ ਦਾ ਕੋਈ ਪਹਿਲਾਂ ਹੀ ਪਲਾਨ ਸੀਗਾ, ਇੱਕ ਪ੍ਰਬੰਧਕ ਦਾ, ਹਰਪ੍ਰੀਤ ਸੈਕਟਰੀ ਦਾ, ਤੇ ਦੋ ਜਣ, ਇੱਕ ਜਣਾ ਜਈ ਸੀ, ਇੱਕ ਜਣਾ ਹੋਰ ਸੀ ਨਾਲ, ਮੈਨੂੰ ਉਹਦਾ ਨਹੀਂ ਪਤਾ ਵੀ ਉਹ ਕੌਣ ਸੀਗਾ। ਨਾ ਚੁੱਪ ਕਰ ਜਾ ਕਰੋ ਤੁਸੀਂ, ਇੱਕ ਬੋਲਿਆ ਨਾ ਕਰੋ।
ਹਾਂਜੀ।
ਤੇ ਉਹ ਸੀ ਇੱਕ ਮਿਲ ਅਹ ਦੂਜਾ ਇੱਕ ਮੁੰਡਾ ਹੋਰ ਸੀ, ਤੇ ਇਹ ਚਾਰ ਜਣੇ ਸੀਗੇ। ਉਹਦਾ ਮੈਨੂੰ ਨਾਂ ਨਹੀਂ ਪਤਾ, ਪ੍ਰਬੰਧਕ ਸੀਗਾ। ਇਹਨਾਂ ਨੇ ਜਦੋਂ ਵੀ ਪੈਲੀ ਤੋਂ ਇਹਨਾਂ ਨੇ ਕਿਹਾ, ਅੱਛਾ ਇਹ ਹਰਪ੍ਰੀਤ ਸੈਕਟਰੀ ਕਹਿੰਦਾ ਵੀ ਜਦੋਂ ਆ ਗਏ ਅੰਦਰ, ਇਹਨਾਂ ਨੇ ਵੀ ਦੋ ਜਣੇ ਨੂੰ ਉਹਨਾਂ ਨੂੰ ਫੜ ਕੇ ਤੇ ਕੁੱਟਿਆ ਇਹਨਾਂ ਨੇ। ਹਰਪ੍ਰੀਤ ਸੈਕਟਰੀ ਨੇ ਵੀ ਮੁੱਕੀਆਂ ਮਾਰੀਆਂ।
ਕਿੱਥੇ ਗਏ ਸੀ?
ਇਹ ਸ਼ਟਰ ਸਿੱਟਿਆ ਇੱਥੇ, ਆ ਇੱਥੇ ਕਮਰਾ ਜਿਹਾ ਹੈਗਾ ਇਹਦਾ, ਇਹਦਾ ਆਪਦਾ ਹੈਗਾ ਦਫ਼ਤਰ ਹੈਗਾ। ਉੱਥੇ ਜਦੋਂ ਗਏ ਤੇ ਇਹਨਾਂ ਨੇ ਅੰਦਰੇ ਅੰਦਰ ਚਾਰ ਜਣੇ।
ਕਿੰਦਾ ਦਫ਼ਤਰ ਕਿੰਦਾ? ਉਹ ਵਿਸ਼ਵਦੀਪ ਦਾ ਦਫ਼ਤਰ ਹੈ?
ਨਹੀਂ ਵੀਰੇ, ਉਹ ਆਮ ਆਦਮੀ ਪਾਰਟੀ ਦਾ ਦਫ਼ਤਰ ਆ, ਹਰਪ੍ਰੀਤ ਸੈਕਟਰੀ ਦਾ ਦਫ਼ਤਰ ਆ ਉਹ। ਹਾਂ, ਉਹ ਹਰਪ੍ਰੀਤ ਸੈਕਟਰੀ ਦਾ ਦਫ਼ਤਰ ਆ। ਹਰਪ੍ਰੀਤ ਸੈਕਟਰੀ ਨੇ ਇਹਨਾਂ ਨੇ ਸਾਰਿਆਂ ਨੇ ਮੁੱਕੀਆਂ ਮਾਰੀਆਂ ਮੇਰੇ ਪੁੱਤ ਦੇ। ਹਰਪ੍ਰੀਤ ਸੈਕਟਰੀ ਨੇ ਵੀ ਮੁੱਕੀਆਂ ਮਾਰੀਆਂ, ਦੂਜਿਆਂ ਨੇ ਵੀ ਮਾਰੀਆਂ। ਉਹ ਤਿੰਨ ਜਾਂ ਚਾਰ ਜਣੇ ਸੀਗੇ, ਤਿੰਨ ਜਣੇ ਦਾ ਮੈਨੂੰ ਪਤਾ ਤੇ ਇੱਕ ਜਣੇ ਦਾ ਮੈਨੂੰ ਨਹੀਂ ਪਤਾ ਵੀ ਉਹ ਕੌਣ ਸੀਗਾ। ਜਦੋਂ ਇਹਨਾਂ ਨੇ ਸ਼ਟਰ ਚੱਕ ਕੇ ਦੋ ਜਣੇ ਭੱਜੇ ਤੇ ਭੱਜ ਕੇ ਇਹਨਾਂ ਨੇ ਜਦੋਂ ਅੱਗੇ ਆਏ ਤੇ ਇਹਨਾਂ ਨੇ ਪੁਲਿਸ ਨੇ ਚੱਕ ਲਏ ਅੱਗੋਂ। ਤੇ ਜਦੋਂ ਇਹਨਾਂ ਨੂੰ ਪਤਾ ਲੱਗਿਆ ਸਾਰੇ ਮੁੰਡਿਆਂ ਨੂੰ ਵੀ ਮੁ- ਵੀ ਬੰਦੇ ਆਏ ਨਹੀਂਗੇ, ਇਹ ਫਿਰ ਅੱਗੋਂ ਮੁੰਡੇ ਆਏ ਤੇ ਇਹਨਾਂ ਨੇ ਮੁੜ ਕੇ ਪੁਲਿਸ ਨੂੰ ਚੱਕ, ਪੁਲਿਸ ਨੇ ਸਾਰੇ ਜਣੇ ਚੱਕ ਲਏ। ਜਦੋਂ ਪੁਲਿਸ ਨੇ ਚੱਕ ਲਏ ਤੇ ਇਹ ਅਸੀਂ ਇੱਥੇ ਆਏ।
ਕਿੰਨੇ ਆਣੇ ਚੱਕੇ ਪੁਲਿਸ?
ਇਹਨਾਂ ਨੇ ਤਿੰਨ ਜਣੇ ਚੱਕੇ ਜੀ, ਅਹ ਵਿਸ਼ਵਦੀਪ ਤੇ ਦੋ ਸਾਡੇ ਮੁੰਡੇ ਦੂਜੇ ਹੋਰ ਆ। ਉਹਨਾਂ ਨੂੰ ਦੋ ਗੱਡੀਆਂ, ਦੋ ਗੱਡੀਆਂ ਇਹਨਾਂ ਨੇ, ਇੱਕ ਗੱਡੀ ਤਾਂ ਫਿਰੋਜ਼ਪੁਰ ਇਲਾਕੇ ਦੀ ਆ ਜੀ, ਇੱਕ ਗੱਡੀ ਹੈਗੀ ਆ ਇੱਧਰ ਦੂਜੀ ਮਿਸ਼ਰੀ ਵਾਲੇ ਦੀ।
ਉਹ ਗੱਡੀਆਂ ਕੱਲ ਇਹਨਾਂ ਨੇ ਫੜਾਉਣ ਜਾਣੀਆਂ ਸੀ ਵੀਰੇ, ਇਹਨਾਂ ਨੇ ਰਾਹ ਦੇ ਵਿੱਚ ਹੀ ਇਹਨਾਂ ਨੇ ਆਹ ਕਦਮ ਉਠਾ ਲਿਆ। ਹੁਣ ਬਾਈ ਉਹਨਾਂ ਤੇ ਕਹਿੰਦੇ ਆ ਵੀ ਐਨ ਪੀ ਐਸ ਜਿਹੜਾ ਹੈਗਾ ਅੰਮ੍ਰਿਤਪਾਲ ਵਾਲਾ ਪਰਚਾ ਕੇ, ਹੁਣ ਕਿਸੇ ਨੂੰ ਤਾਂ ਦੱਸਦੇ ਆ ਤੇ ਕਿਸੇ ਨੂੰ ਨਹੀਂ ਦੱਸਦੇ, ਫਿਰ ਇਹ ਬਾਹਰ ਗੱਲ ਕੱਢਦੇ ਆ ਕਿ ਉਹ ਪਰਚਾ ਕਰਵਾਇਆ ਜੀ ਵਿਸ਼ਵਦੀਪ ਤੇ, ਉਹ ਪਰਚਾ ਹੋਣਾ ਚਾਹੀਦਾ।
ਕੀ ਮੰਗ ਕੀ ਕਰਦੇ ਹੋ?
ਮੈਂ ਕਹਿਣੀ ਮੇਰੇ ਪੁੱਤ ਦਾ ਪਰਚਾ, ਸਾਡੇ ਬੱਚਿਆਂ ਦੇ ਪਰਚੇ ਰੱਦ ਹੋਣੇ ਚਾਹੀਦੇ। ਹਾਂ,
ਇਹਦੇ ਕੋਲੇ ਕਿਸੇ ਤਰ੍ਹਾਂ ਦਾ ਕੋਈ ਅਸਲਾ ਵਗੈਰਾ ਵੀ ਸੀ, ਪਿਸਤੌਲ ਪਸਤੂਲ ਵੀ ਰੱਖਦਾ ਸੀ ਕੋਈ ਵਿਸ਼ਵ?
ਕਿਹਦੇ ਕੋਲੇ? ਇਹਦੇ ਕੋਲੇ ਵੀਰੇ ਕੱਲ ਜਿਹੜੇ ਬੰਦੇ ਕਹਿੰਦੇ ਆ ਵੀ ਇਹਦੇ ਕੋਲੇ ਪਿਸਤੌਲ ਸੀ ਕੱਲ, ਉਹ ਬੰਦੇ ਆਪਦੇ ਬੱਚਿਆਂ ਦੀ ਸਹੁੰ ਦੇ ਦੇਣ, ਨਹੀਂ ਮੈਂ ਆਪਦਾ ਪੁੱਤ ਜਿੱਥੇ ਮੈਨੂੰ ਕੋਈ ਕਹੇ ਮੈਂ ਆਪਦੇ ਦੋਨੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਕਸਮ ਖਾਊਂਗੀ ਵੀ ਮੇਰੇ ਪੁੱਤ ਕੋਲੇ ਕੱਲ ਕੋਈ ਪਿਸਤੌਲ ਹੈਗਾ ਸੀ ਜਾਂ ਨਹੀਂ।
ਨਹੀਂ, ਵੈਸੇ ਉਹ ਹੈਗਾ, ਵੈਸੇ ਉਹਨਾਂ ਕੋਲ ਪਿਸਤੌਲ ਵੈਸੇ ਕੱਲ ਹੈ ਨਹੀਂ ਸੀ, ਵੈਸੇ ਹੈਗਾ?
ਵੈਸੇ ਹੈਗਾ ਜੀ, ਲਾਇਸੈਂਸ ਹੀ ਹੈਗਾ।
ਦੀ ਮਾਸੀ ਆ ਮੈਂ। ਹੁਣੇ ਹੁਣੇ ਮੈਂ ਤੇ ਮੇਰੀ ਭਾਂਜੀ ਅਸੀਂ ਜਾ ਕੇ ਆਏ ਆ। ਉਹਨੇ ਸਾਨੂੰ ਕਿਹਾ ਵੀ ਸਾਨੂੰ ਪੰਜ ਵਜੇ ਜਾ ਕੇ ਇਹਨਾਂ ਨੇ ਗਾਲੀ ਗਲੋਚ ਵੀ ਕੀਤਾ ਥਾਣੇ ਵਾਲਿਆਂ ਨੇ, ਬਾਕੀ ਇਹਨਾਂ ਨੇ ਐ ਵੀ ਕਿਹਾ ਵੀ ਅਸੀਂ ਤੁਹਾਨੂੰ ਆਹ ਕਰਾਂਗੇ, ਉਹ ਕਰਾਂਗੇ। ਇਹਨਾਂ ਨੂੰ ਅਮ, ਉਹ ਧਮਕੀਆਂ ਵੀ ਦਿੱਤੀਆਂ ਮੁੰਡੇ ਨੂੰ।
ਨਹੀਂ ਲੱਗਦਾ ਤੁਹਾਨੂੰ ਵਿਸ਼ਵਦੀਪ ਜਾ ਕੇ ਉਹ ਫੈਕਟਰੀ ਦੇ ਜਿਹੜਾ ਗਲ ਪਿਆ ਉਹਨਾਂ ਦੀ ਦੁਕਾਨ?
ਨਹੀਂ ਵੀਰੇ, ਨਾ, ਉਹ ਤਾਂ ਬੱਚੇ ਹੀ ਨਹੀਂ, ਉਹ ਤਾਂ ਰਾਂਦ ਸਗੋਂ ਜੇ ਪੈਂਦੀ ਹੋਵੇ ਉਹ ਬੱਚਾ ਮਟਾਉਣ ਵਾਲਿਆਂ ਚੋਂ ਆ। ਵਿਸ਼ਵਦੀਪ ਤੇ ਵੀਰੇ ਲੱਗਦੇ ਤਾਂ ਹੈਗੇ ਇੱਕ ਤਾਂ ਉਹ-
ਕੀ ਕਾਰਨ ਆ, ਕਿਉਂ ਲੱਗਦੇ, ਕੀ ਕਾਰਨ ਲੱਗਦਾ ਤੁਹਾਨੂੰ?
ਕਾਰਨ ਵੀਰੇ ਇਹੀ ਹੈਗਾ ਵੀ ਉਹ ਜਾ ਕੇ ਜਿਵੇਂ ਆਮ ਲੋਕਾਂ ਦਾ ਮੁੱਦਾ ਉਠਾ ਲੈਂਦਾ, ਉਹ ਬੱਚਾ ਸੱਚ ਬੋਲਦਾ, ਠੀਕ ਆ, ਇਸੇ ਗੱਲੋਂ ਉਹ ਤੇ ਲੱਗਦੇ ਆ।
ਉਹ ਸੱਚ ਬੋਲਦਾ ਜੀ, ਉਹ ਸੱਚਾਈ ਬੋਲਦਾ।
ਹਾਂ, ਹੋਰ ਕੋਈ ਗੱਲ ਨਹੀਂ ਵੀਰੇ। ਉਹਨੂੰ ਇਹ-
ਕੀ ਮੰਗ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਅਸੀਂ ਮੰਗ ਇਹ ਕਰਦੇ ਵੀ ਵੀਰੇ ਵੀ ਇੱਕ ਤਾਂ ਪਰਚਾ ਲੱਦ ਹੋਵੇ, ਇੱਕ ਜੋ ਵੀ ਇਹਨਾਂ ਦਾ ਜ਼ਮੀਨ ਦਾ ਹੈਗਾ ਉਹ ਵੀ ਹੱਲ ਹੋਵੇ ਕੰਮ।
ਬਹਿ ਕੇ ਗੱਲ ਕਰਨ।
ਜ਼ਮੀਨ ਦੀ ਬੋਲੀ ਹੋਵੇ ਜੀ।
ਹਾਂ।
ਜ਼ਮੀਨ ਦੀ ਸਾਡੀ ਦੁਬਾਰਾ ਬੋਲੀ ਹੋਣੀ ਚਾਹੀਦੀ।
ਵਾਹਿਗੁਰੂ ਜੀ ਕੀ ਫਤਿਹ। ਵਿਸ਼ਵਦੀਪ ਨੂੰ ਪਹਿਲਾਂ ਤਾਂ ਇਹਨਾਂ ਨੇ ਸੱਦਿਆ, ਪਹਿਲਾਂ ਬੋਲੀ ਹੁੰਦੀ ਸੀ ਪਿੰਡ ਦੇ ਵਿੱਚ, ਇਹਨਾਂ ਨੇ ਜਾਣ ਬੁੱਝ ਕੇ ਇਹਨਾਂ ਨੇ ਦੁਕਾਨ ਦੇ ਵਿੱਚ ਸੱਦਿਆ ਅਰਨੀ ਵਾਲੇ ਦੇ ਵਿੱਚ।
ਤੇ ਬੋਲੀ ਪਿੰਡ ਦੀ ਅਹ, ਪੰਚਾਇਤ ਦੀ ਕਿੱਥੇ ਕਰਵਾ ਰਹੇ ਸੀ?
ਇਹ ਬੋਲੀ ਕਰਵਾ ਰਹੇ ਸੀ ਅਰਨੀ ਵਾਲੇ ਵਿੱਚ, ਇੱਕ ਦੁਕਾਨ ਹੈਗੀ ਆ। ਮੀਟਿੰਗ ਹੋਈ ਸੀ ਇਹਨਾਂ ਦੀ, ਇਹਨਾਂ ਦੀ ਸਿਰਫ ਗੱਲਬਾਤ ਹੋਈ ਆ। ਬੋਲੀ ਇਹਨਾਂ ਨੇ ਕੱਲ੍ਹ ਹੀ ਰਕਵਾਤੀ, ਬੋਲੀ ਕੋਈ ਵੀ ਨਹੀਂ ਹੋਈ। ਬੋਲੀ ਇਹਨਾਂ ਨੇ ਕੱਲ੍ਹ ਹੀ ਰਕਵਾਤੀ। ਫਿਰ ਇਹਨਾਂ ਨੇ ਜਦੋਂ ਕੋਈ ਗੱਲਬਾਤ ਹੋਈ ਆ, ਇਹਨਾਂ ਨੇ ਫਿਰ ਇੱਕ ਸੈਕਟਰੀ ਸੀਗਾ, ਇੱਕ ਪ੍ਰਬੰਧਕ ਸੀਗਾ ਤੇ ਇੱਕ ਸੀਗਾ ਉਹ ਦੂਸਰਾ ਜਈ ਸੀਗਾ ਇੱਕ, ਤੇ ਚੌਥਾ ਸੀਗਾ ਗੋਲਡੀ ਕੰਬੋਜ ਨੇ ਪਰਚਾ ਕਰਵਾਇਆ ਸਾਡੇ ਮੁੰਡੇ ਤੇ। ਪੰਜ ਪਰਚੇ ਪਵਾਏ ਇਹਨਾਂ ਨੇ ਸਾਡੇ ਤੇ, ਬੇਫਜ਼ੂਲ ਦੇ ਪਰਚੇ ਪਵਾਏ, ਸਿਰਫ ਝੂਠੇ ਪਰਚੇ ਪਵਾਏ ਸਾਰੇ। ਫਿਰ ਸਾਡੇ ਮੁੰਡੇ ਨੂੰ ਇਹਨਾਂ ਨੇ ਕੁੱਟਿਆ। ਅੱਛਾ, ਪਹਿਲਾਂ ਤਾਂ ਸਾਡੇ ਮੁੰਡੇ ਨੂੰ ਗੇਟ ਲਾ ਕੇ ਕੁੱਟਿਆ, ਸੈਕਟਰੀ ਨੇ ਸਾਡੇ ਮੁੰਡੇ ਦੇ ਢੂਹੀ ਚ ਮਾਰਿਆ ਹੈ। ਦੂਜਾ ਸਾਡਾ ਮੁੰਡਾ ਸੀ, ਉਹਦੇ ਇਹਨਾਂ ਨੇ ਚਪੇੜੇ ਮਾਰੇ ਆ। ਦੋ ਜਣੇ ਸੀਗੇ ਉਹ। ਇੱਕ ਮੁੰਡਾ ਸਾਡਾ ਤੇਲ ਪਵਾਉਣ ਆਇਆ ਗੱਡੀ 'ਚ, ਉਹਨੂੰ ਜਦੋਂ ਪਤਾ ਲੱਗਾ, ਕਿਸੇ ਨੇ ਦੱਸਤਾ ਵੀ ਲੜਾਈ ਹੋਈ ਆ, ਫਿਰ ਨਾਲ ਇਹਨਾਂ ਨੂੰ ਡਰਾਇਆ ਧਮਕਾਇਆ, ਚੂੜੇ ਚ ਮਿਆ ਇਹਨਾਂ ਨੂੰ ਚੂੜੇ ਚੜਾਮਾ ਆਖਿਆ ਗਿਆ ਇਹਨਾਂ ਨੂੰ, ਬਹੁਤ ਕੁਝ ਇਹਨਾਂ ਨਾਲ ਹੋਇਆ। ਫਿਰ ਇਹਨਾਂ ਨੇ ਕੁੱਟਿਆ ਮੁੰਡਿਆਂ ਨੂੰ। ਫਿਰ ਇਹਨਾਂ ਨੇ ਉਸ ਤੋਂ ਬਾਅਦ ਫਿਰ ਜਦੋਂ ਸ਼ਟਰ ਖੋਲ ਕੇ ਕਿਵੇਂ ਤਿਵੇਂ ਕਰਕੇ ਮੁੰਡੇ ਵਿਚਾਰੇ ਬਾਹਰ ਆ ਗਏ।
ਫਿਰ ਇਹਨਾਂ ਨੇ ਵੇਖ ਲਓ, ਜਦੋਂ ਬੰਦਾ ਬਈ ਜਦੋਂ ਕਿਤੇ ਤੇ ਕਿਸੇ ਤੇ ਪੈਂਦੀ ਆ ਨਾ ਬਿਪਤਾ, ਉਹ ਆਪਦੀ ਸੇਫਟੀ ਜ਼ਰੂਰ ਕਰਦਾ, ਬਹੁਤ ਸੇਫਟੀ ਕਰਦਾ ਬੰਦਾ ਆਪਦੀ। ਜਦੋਂ ਮੁੰਡਿਆਂ ਨੂੰ ਕੁੱਟ ਗਏ ਸੀ, ਸੇਫਟੀ ਉਹਨਾਂ ਦਾ ਹੱਕ ਸੀਗਾ, ਉਹਨਾਂ ਨੇ ਸੇਫਟੀ ਕਰਨੀ ਸੀਗੀ। ਜਦੋਂ ਉਹਨਾਂ ਨੇ ਰੋੜੇ ਚੱਕੇ ਆ, ਨਾਲ ਦੀ ਨਾਲ ਖਹਿੜੇ ਨੇ ਪੁਲਿਸ ਉੱਥੇ ਬੁਲਵਾਈ ਆ, ਪੁਲਿਸ ਭੇਜੀ ਆ ਇੱਥੇ। ਪੁਲਿਸ ਨੇ ਆ ਕੇ ਸਾਡੇ ਮੁੰਡੇ ਨੂੰ ਫੜਿਆ, ਨਾਲ ਤਿੰਨਾਂ ਤੇ ਪਰਚਾ ਪਾਇਆ ਇਹਨਾਂ ਨੇ। ਜਿਹੜੀਆਂ ਸਾਨੂੰ ਗੱਡੀਆਂ ਮਿਲੀਆਂ ਸੀ ਇਲੈਕਸ਼ਨ ਵਾਸਤੇ, ਉਹ ਦੋ ਇਹਨਾਂ ਨੇ ਪਰਚਾ ਪਵਾਇਆ ਉਹਨਾਂ ਤੇ। ਫਿਰ ਇਹ ਝੂਠ ਮਾਰਦੇ ਸੀ। ਹਾਂ, ਡੰ- ਦੋ ਦੋ ਸਾਡੇ ਮੁੰਡੇ ਦੇ ਡੰਡੇ ਮਾਰੇ ਇਹਨਾਂ ਨੇ। ਫਿਰ ਇਹਨਾਂ ਨੇ ਦੂਸਰਾ ਕੀ ਇਹਦਾ ਨਾਂ, ਹੁਣ ਇਹਨਾਂ ਨੂੰ ਕੱਲ ਇਹਨਾਂ ਨੂੰ ਪੰਜ ਵਜੇ ਸੁਬਾਹ ਲੈ ਗਏ ਆ। ਕੱਲ ਸੁਬਾਹ ਪੰਜ ਵਜੇ ਛੱਤ ਤੇ ਲੈ ਕੇ ਗਏ ਆ। ਉਹ ਆਂਹਦੇ ਸਾਨੂੰ ਡਰਾਇਆ ਧਮਕਾਇਆ ਇਹਨਾਂ ਨੇ, ਬਹੁਤ ਡਰਾਇਆ ਧਮਕਾਇਆ।
ਕੌਣ ਲੈ ਗਏ?
ਪੁਲਿਸ ਵਾਲੇ ਲੈ ਕੇ ਗਏ ਸੀ ਕੱਲ ਪੰਜ ਵਜੇ ਲੈ ਕੇ ਗਏ ਸੀ ਸ਼ਾਮ ਨੂੰ, ਸ਼ਾਮ ਨੂੰ ਪੰਜ ਵਜੇ।
ਸ਼ਾਮ ਨੂੰ ਕਿ ਸਵੇਰ ਨੂੰ? ਅੱਜ ਤੁਸੀਂ ਥਾਣੇ ਇਕੱਠੇ ਹੋਏ ਹੋ ਤਾਂ ਕੀ ਅਹ, ਤੁਹਾਡਾ ਮੁੱਦਾ ਹੈਗਾ, ਕੀ ਅਹ, ਕੀ ਤੁਹਾਡਾ
ਮੁੱਦਾ ਇਹ ਆ ਵੀਰਾ ਜੀ, ਸਾਨੂੰ ਮਤਲਬ ਉਹਨਾਂ ਦਾ ਪਰਚਾ ਰੱਦ ਕੀਤਾ ਜਾਵੇ। ਜੋ ਝੂਠੇ ਪਰਚੇ ਆ ਸਾਡੇ, ਉਹ ਰੱਦ ਕੀਤੇ ਜਾਣ। ਸਾਡੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਗਰੀਬ ਬੰਦਾ ਤਾਂ ਫਿਰ ਉੱਥੇ ਹੀ ਡਿੱਗ ਪੈਂਦਾ, ਅਮੀਰ ਦੀ ਜ਼ਿਆਦਾ ਸੁਣਵਾਈ ਹੁੰਦੀ ਆ। ਉਹ ਜੱਟ ਸੀਗੇ, ਉਹਨਾਂ ਦੀ ਸੁਣਵਾਈ ਹੋ ਗਈ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਇੱਕੋ ਜਿਹੇ ਆ।
ਇੱਕ ਤੁਸੀਂ ਇੱਕ ਤੁਸੀਂ ਐਸਸੀ ਇਸੂ ਤੇ ਜਿਹੜੀਆਂ ਗਾਲਾਂ ਦੀ ਗੱਲਬਾਤ ਕੀਤੀ ਆ, ਉਹਦੇ ਸੰਬੰਧ ਵਿੱਚ ਕਿਸੇ ਨੂੰ ਤੁਸੀਂ ਕੰਪਲੇਂਟ ਕੀਤੀ ਹੈ ਵੀ ਸਾਨੂੰ ਐਸਸੀ ਇਸ਼ੂ ਤੇ ਗਾਲਾਂ ਕੱਢੀਆਂ ਨੇ?
ਹਾਂ, ਕੰਪਲੇਂਟ ਅੱਜ ਕੀਤੀ ਹੈ, ਸੁਬਾਹ ਕੀਤੀ ਹੈ ਅਸੀਂ। ਕੱਲ ਤੇ ਇਹਨਾਂ ਨੇ ਸਾਡਾ ਊਂ ਹੀ ਦਿਮਾਗ ਹੀ ਘੁਮਾਤਾ ਇਹਨਾਂ ਨੇ, ਜਦੋਂ ਅਸੀਂ ਸੁਣਿਆ ਵੀ ਸਾਡੇ ਮੁੰਡੇ ਫੜ ਲਿਆਂਦੇ।
ਤੇਈ ਹਜ਼ਾਰ ਨੂੰ ਚੱਲ
ਅੱਗੇ ਦਾ ਤੁਹਾਡਾ ਪਲਾਨ ਕੀ ਹੈਗਾ ਜੀ?
ਪਲਾਨ ਤਾਂ ਵੀਰਾ ਜੀ ਹੁਣ ਇੱਕ ਵਾਰੀ ਦੇਖਦੇ ਵੀ ਇਹ ਪਲਾਨ ਸਾਡਾ ਕੀ ਬਣਵਾਉਣ ਦਿੰਦੇ ਆ। ਸਾਨੂੰ ਤਾਂ ਇਨਸਾਫ ਚਾਹੀਦੇ ਆ। ਜਿੰਨੇ ਵੀ ਸਾਡੇ ਮੁੰਡਿਆਂ ਤੇ ਪਰਚੇ ਆ, ਪੰਜ ਪਰਚੇ ਆ ਸਾਡੇ ਮੁੰਡਿਆਂ ਤੇ, ਪੰਜ ਦੇ ਪੰਜੇ ਰੱਦ ਹੋਣੇ ਚਾਹੀਦੇ ਆ। ਅਸੀਂ ਇਹੀ ਮੰਗ ਕਰਦੇ ਆ, ਸਾਡੀ ਹੋਰ ਕੋਈ ਵੀ ਮੰਗ ਨਹੀਂ ਗੀ, ਸਾਨੂੰ ਸਿਰਫ ਸਾਡੇ ਪਰਚੇ ਰੱਦ ਹੋ ਜਾਣ, ਇਹਦੇ ਉੱਤੇ ਹੋਰ ਕੁਛ।
ਪੰਚਾਇਤੀ ਬੋਲੀ ਦੁਬਾਰਾ ਹੋਣੀ ਚਾਹੀਦੀ ਹੈ।
ਤੇ ਜਿਹੜੀ ਜ਼ਮੀਨ ਦੀ ਬੋਲੀ ਆ, ਪੰਚਾਇਤੀ ਜ਼ਮੀਨ ਦੀ ਬੋਲੀ ਆ, ਹਾਂ, ਤੇ ਪੰ- ਸਾਡੇ ਪਿੰਡ 'ਚ ਬੋਲੀ ਹੋਣੀ ਚਾਹੀਦੀ ਆ। ਤੇ ਜਿਹੜੀ ਇਹ ਕਹਿੰਦੇ ਸੀਗੇ ਵੀ ਦੂਸਰਾ ਬੋਲੀ ਇੱਥੇ ਹੋਈ ਆ, ਬੋਲੀ ਤਾਂ ਪਰ ਹੋਈ ਨਹੀਂ। ਬੋਲੀ ਹੋਣੀ ਚਾਹੀਦੀ ਆ ਪੰਚਾਇਤ ਤੇ, ਪੰਚਾਇਤ ਵਿੱਚ ਬੋਲੀ ਹੋਣੀ ਚਾਹੀਦੀ ਆ। ਹਾਂ, ਬੋਲੀ ਦਾ ਰੌਲਾ ਸਾਰਾ, ਬੋਲੀ ਇਹਨਾਂ ਨੇ ਹੋਣ ਹੀ ਨਹੀਂ ਦਿੱਤੀ। ਤੇ ਇੱਕ ਇਹ ਜਿਹੜੇ ਕਹਿੰਦੇ ਸੀ ਵੀ ਅਸਲਾ ਉਸ ਟਾਈਮ ਮੌਜੂਦ ਸੀਗਾ ਨਾਲ ਸਾਡੇ, ਲਾਇਸੈਂਸੀ ਅਸਲਾ, ਉਹ ਮਤਲਬ ਇੱਕ ਸੇਫਟੀ ਲਈ ਆ, ਜਦੋਂ ਅਰਨੀ ਵਾਲੇ ਆਉਂਦਾ ਜਾਂ ਕਿਵੇਂ ਵੀ, ਇਹ ਪਿਸਟਲ ਨਹੀਂ ਨਾਲ ਲੈ ਕੇ ਆਉਂਦਾ। ਮੈਂ ਪਿਸਟਲ ਦੀ ਵੀਡੀਓ ਰਾਤ ਪਾ ਚੁੱਕੀ ਹਾਂ, ਪਿਸਟਲ ਸਾਡਾ ਘਰੇ ਪਿਆ। ਜੇ ਪਿਸਟਲ ਨਾਲ ਹੁੰਦਾ ਫਿਰ ਸਾਡੇ ਪਿਸਟਲ ਇੱਥੇ ਜਮ੍ਹਾਂ ਹੋਣਾ ਸੀ, ਇੱਥੇ ਨਾਲ ਜ਼ਬਤ ਹੋਣਾ ਸੀ ਸਾਡਾ ਪਿਸਟਲ, ਗੱਡੀਆਂ ਨਾਲ ਹੀ ਜ਼ਬਤ ਹੋਣਾ ਸੀ ਸਾਡਾ ਪਿਸਟਲ। ਇਹਨਾਂ ਨੇ ਬਿਲਕੁਲ ਝੂਠ ਬਣਾਇਆ ਸਾਰਾ ਕੁਝ।
ਜਦੋਂ ਲੜਾਈ ਹੋਈ ਉਸ ਤੋਂ ਬਾਅਦ ਵਿਸ਼ਵਦੀਪ ਨੂੰ ਅਰੈਸਟ ਕਰ ਲਿਆ ਗਿਆ ਕਿ ਵਾਪਸ ਘਰੇ ਗਿਆ ਸੀ?
ਨਹੀਂ ਨਹੀਂ, ਅਰੈਸਟ ਇੱਥੋਂ ਹੀ ਕਰ ਲਿਆ। ਘਰੇ ਤਾਂ ਸਾਨੂੰ ਤਾਂ ਕਿਸੇ ਚੌਥੇ ਬੰਦੇ ਨੇ ਆ ਕੇ ਦੱਸਿਆ, ਘਰੇ ਕਿਸੇ ਨੂੰ ਜਾਣ ਹੀ ਨਹੀਂ ਦਿੱਤਾ ਇਹਨਾਂ ਨੇ, ਕਿਸੇ ਨੂੰ ਵੀ ਨਹੀਂ ਜਾਣ ਦਿੱਤਾ ਇਹਨਾਂ ਨੇ। ਹਾਂ, ਇਹਨਾਂ ਨੇ ਜਾਣ ਹੀ ਨਹੀਂ ਦਿੱਤਾ। ਤੇ ਜਿਹੜੇ ਮੁੰਡੇ ਤੇ ਦਰਖਾਸਤ ਲਾ ਕੇ ਗਏ ਸੀ, ਉਹ ਅਗਲੇ ਐ ਬਾਹਰ ਫਿਰਦੇ ਰਹੇ। ਸਾਡੇ ਮੁੰਡਿਆਂ ਦੇ ਫੋਨ ਫੋਨ ਵੀ ਸਾਨੂੰ ਫੜਾ ਤੇ ਵੀ ਫੋਨ ਲੈ ਜਾਓ ਘਰਾਂ 'ਚ, ਇਹਨਾਂ ਕੋਲ ਫੋਨ ਵੀ ਸੀਗੇ। ਮੈਂ ਮਤਲਬ ਸਰਦਾਰੀ ਕਰਦੇ ਰਹੇ।
ਕੀ ਮੰਗ ਕੀ ਕਰਦੇ ਹੋ ਹੁਣ, ਤੁਹਾਡੀ ਮੰਗ ਕੀ ਹੈ?
ਮੰਗ ਵੀਰਾ ਜੀ ਸਾਡੀ ਇੱਕੋ ਹੀ ਆ, ਸਾਡੇ ਮੁੰਡਿਆਂ ਤੋਂ ਪਰਚੇ ਜਿਹੜੇ ਉਹ ਰੱਦ ਹੋਏ ਜਾਣ। ਜਿੰਨੇ ਸਾਡੇ ਮੁੰਡਿਆਂ ਤੇ ਨਜਾਇਜ਼ ਪਰਚੇ ਪਾਏ ਆ, ਉਹ ਰੱਦ ਹੋਣੇ ਹੋਣੇ ਚਾਹੀਦੇ ਆ। ਤੇ ਬੋਲੀ ਪਿੰਡ ਹੋਣੀ ਚਾਹੀਦੀ ਆ ਜਿਹੜੀ ਬੋਲੀ ਹੋਈ ਹੈ।
ਜੇ ਤਾਂ ਗਰੀਬ ਹੁੰਦੇ ਆ ਤਾਂ ਪਰਚਾ ਮਿੰਟ 'ਚ ਹੋ ਜਾਂਦਾ ਤੇ ਸਰਦਾਰਾਂ ਦੇ ਪਰਚੇ ਮੁੱਕ ਜਾਂਦੇ ਆ ਸਰਕਾਰ ਕੋਲੇ। ਅਸੀਂ ਗਰੀਬ ਆ, ਅਸੀਂ ਭਗਵੰਤ ਮਾਨ ਦੀ ਮਦਦ ਵੀ ਕੀਤੀ ਆ ਤੇ ਭਗਵੰਤ ਮਾਨ ਸਾਡੇ ਤੇ ਗਰੀਬਾਂ ਦੇ ਪਰਚੇ ਪਵਾਈ ਜਾਂਦਾ। ਸਾਡੀ ਸੁਣਾਈ ਹੋਣੀ ਚਾਹੀਦੀ ਆ ਗਰੀਬਾਂ ਦੀ, ਤੇ ਨਹੀਂ ਅਸੀਂ ਗਰੀਬ ਇਹਦੇ ਗਲ ਲੱਗ ਕੇ ਮਰ ਜਾਂਗੇ।
ਕੀ ਮਸਲਾ ਕੀ ਹੈ ਤੁਹਾਡਾ ਹੋਰ ਥੋੜਾ ਮੇਰਾ?
ਸਰ, ਸਾਡਾ ਮਸਲਾ ਇਹ ਆ, ਸਾਡੇ ਮੁੰਡਿਆਂ ਤੇ ਨਜਾਇਜ਼ ਪਰਚੇ ਪਈ ਜਾਂਦੇ ਆ ਜੀ ਗਰੀਬਾਂ ਤੇ, ਸਾਡੇ ਨਾਲ ਧੱਕਾ ਹੋਈ ਜਾਂਦਾ ਇੱਥੇ।
ਇੱਕ ਤੁਸੀਂ ਅਹ,
ਸਾਨੂੰ ਇਹਦੇ ਨਾਲ ਭਗਵੰਤ ਮਾਨ ਜ਼ਹਿਰ ਦੇ ਦੇਵੇ, ਅਸੀਂ ਜ਼ਹਿਰ ਖਾ ਲਾਂਗੇ।
ਪਿੰਡ ਦੀ ਜਿਹੜੀ ਜ਼ਮੀਨ ਦੀ ਗੱਲ ਕਰ ਰਹੇ ਹੋ ਕਿ ਉਹਦੀ ਬੋਲੀ ਹੋਈ?
ਅਸੀਂ ਗਰੀਬ ਬੰਦੇ ਦਿਹਾੜੀਆਂ ਕਰਕੇ ਕਿ ਪਰਚਿਆਂ ਨਾ ਪੂਰੇ ਲਈਏ?
ਬਿਨਾਂ ਬੋਲੀ ਤੋਂ ਵਾਹੀ ਜਾਂਦੇ।
ਬਿਨਾਂ ਬੋਲੀ ਤੋਂ ਵਾਹੀ ਜਾਂਦੇ, ਐਡਾ ਐਡਾ ਨਰਮਾ ਹੋਇਆ ਖੜਾ ਜੀ। ਚਲੋ ਜਾ ਕੇ ਮੌਕੇ ਤੇ ਵੀਡੀਓ ਬਣਾਓ।
ਤੇ ਤੁਹਾਨੂੰ ਕੋਈ ਇਤਰਾਜ਼ ਹੈ ਉਹਦੇ ਤੇ ਕਿ ਤੁਸੀਂ ਉਹ ਬੋਲੀ ਲਾਉਂਦੇ ਹੋ?
ਸਾਨੂੰ ਇਤਰਾਜ਼ ਹੈ ਜਨਾਬ।
ਰਾਏ ਵੀ ਐਸੀ ਕੋਟੇ ਦੀ ਜ਼ਮੀਨ ਕਿੱਧਰ ਗਈ?
ਐਸੀ ਕੋਟੇ ਦੀ ਜ਼ਮੀਨ ਕਿੱਧਰ ਗਈ ਸਾਡੇ ਗਰੀਬਾਂ ਦੀ?
ਜਿਹੜੇ ਦੋ ਕਿੱਲੇ ਵਾਲੇ ਉਹਨਾਂ ਨੂੰ ਵੀ।